ਭਾਜੀ, ਵੀਡੀਓ ਬੰਦ ਰਹੀ ਹੈ, ਤੁਸੀਂ ਵੀਡੀਓ ਬਣਾਉਣੀ ਬਣਾਈ ਜੋ ਤੁਸੀਂ।
ਆ ਜਾਣ ਦੋ, ਇਹਨੂੰ ਗੱਲ ਕਰ ਲੈਣ ਦਿਓ।
ਹੋਈ ਗੱਲ? ਹੋ ਗਿਆ ਤੁਹਾਡਾ ਕੰਮ?
ਆ ਜਗ੍ਹਾ ਛੱਡ ਦੋ, ਥੋੜੀ ਥੋੜੀ ਜਗ੍ਹਾ ਛੱਡ ਦੋ ਯਾਰ।
ਠੀਕ ਹੈ ਸਰ, ਕਰ ਲਾਂਗੇ, ਹੋ ਲੈਣ ਦੋ ਮੇਰਾ ਕੋਈ ਸਾਨੂੰ ਕੋਈ ਕਾਹਲੀ ਨਹੀਂ।
ਏਦਾਂ ਨਾ ਬੈਠੋ।
ਸਰ, ਕੱਲ੍ਹ ਸਰ ਨਾਲ ਮੀਟਿੰਗ ਹੋਈ ਸੀ ਅਠਾਰਾਂ ਤਰੀਕ ਨੂੰ, ਇਹਨਾਂ ਨੇ ਵੀ ਤੁਹਾਨੂੰ ਧਿਆਨ ਵਿੱਚ ਰੱਖ
ਚਲ ਅੱਗੇ ਅੱਗੇ।
ਤੂੰ ਯਾਰ ਕਾਹਦੇ ਵਾਸਤੇ ਵਿੱਚ ਫਸਿਆ ਹੋਇਆ? ਪਾਸੇ ਹੋ ਜਾ, ਤੂੰ ਪਾਸੇ ਹੋ ਜਾ ਨਾ, ਬੰਦੇ ਹੈਗੇ
ਪਿੱਛੇ ਕਰਵਾ ਰਿਹਾ ਪਿੱਛੇ, ਮੈਂ ਪਿੱਛੇ ਕਰਵਾ ਰਿਹਾ।
ਤੂੰ ਬਾਹਰ ਹੋ, ਤੂੰ ਬਾਹਰ।
ਮੈਂ ਆ ਰਿਹਾ, ਇੱਧਰ ਇੱਧਰ ਹੁੰਦਾ ਜੀ ਮੈਂ।
ਸਰ, ਅਸੀਂ ਦੋ ਹਜ਼ਾਰ ਸੋਲਾਂ ਦੀ ਸਾਡੀ ਪੋਸਟ ਆਈ ਸੀ ਸਟੈਨੋ ਟਾਈਪਿਸਟ ਦੀ, ਪੰਜ ਸਾਲ ਪਹਿਲਾਂ।
ਸਰ ਐਸਾ ਪਿੱਛੇ ਨੂੰ ਹੋ ਜਾਓ।
ਹਾਂਜੀ।
ਚਲੋ ਹੋ ਜਾਓ ਜੀ, ਅੱਗੇ ਨੂੰ ਹੋ ਜਾਓ, ਤੁਹਾਡੇ ਹੋ ਗਏ।
ਠੀਕ ਹੈ ਭੈਣੇ, ਹੋ ਗਈ।
ਚਲੋ।
ਸਰ, ਪਲੀਜ਼ ਕਾਲ ਕਰ ਦੋ ਉਹਨਾਂ ਨੂੰ। ਸਰ, ਪੰਜ ਸਾਲ ਹੋ ਗਏ ਸਾਨੂੰ, ਓਵਰ ਏਜ ਹੋ ਗਏ ਅਸੀਂ, ਬੱਤੀ ਬੱਤੀ ਸਾਲ ਦੇ ਬੈਠੇ ਅਸੀਂ।
ਸਾਨੂੰ ਕੋਈ ਫਾਇਦਾ ਨਹੀਂ ਹੈਗਾ ਉਹ ਪੋਸਟਾਂ ਦਾ ਜੀ।
ਸਾਨੂੰ ਮੌਕਾ ਨਹੀਂ ਮਿਲਣਾ ਸਰ, ਪਲੀਜ਼ ਕਰ ਦੋ।
ਭੈਣੇ, ਦਿੱਤੀ ਹੈ ਦਰਖਾਸਤ, ਹੁਣ ਗੌਰ ਤਾਂ ਕਰਨ ਦੇ।
ਹਾਂਜੀ ਸਰ, ਕਾਲ ਕਰ ਦਿੰਦੇ ਇੱਕ ਵਾਰੀ।
ਕਾਲ ਕਿਹਨੂੰ ਕਰਨੀ ਹੈ ਇਸ ਤਰ੍ਹਾਂ?
ਸਰ, ਸਾਡੀ ਏਦਾਂ ਫਰਿਆਦ ਨਹੀਂ ਸੁਣਦਾ ਕੋਈ।
ਮੈਂ ਸੁਣੀ ਹੈ ਨਾ, ਹੁਣ ਮੈਂ ਗੌਰ ਕਰੂੰਗਾ।
ਉਧਰੋਂ ਆਓ ਨਾ, ਇਧਰੋਂ ਉਧਰੋਂ ਆਓ ਜੀ ਭਾਜੀ, ਉਧਰੋਂ ਸਾਹਮਣੇ ਆਓ, ਅੱਗੇ ਆ ਜਾਓ ਮਾੜਾ ਜਿਹਾ, ਅੱਗੇ ਆ ਜਾਓ।
ਪਿੱਛੇ ਨੂੰ ਹੋ ਜਾਓ ਯਾਰ, ਬਾਰੀ ਬਾਰੀ ਪਿੱਛੇ ਐ ਕਿਉਂ ਕਰਦੇ ਹੋ? ਲਾਈਨ ਲਗਾ ਲਓ ਯਾਰ, ਸਾਰਿਆਂ ਦੀ ਲਾਈਨ ਲਗਾਓ ਯਾਰ।
ਆਪ ਤਾਂ ਤੁਸੀਂ ਤਸੱਲੀ ਨਾਲ ਖੜੇ ਰਹੋ ਪਲੀਜ਼, ਅੱਗੇ ਨਾ ਆਇਓ।
ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੂੰ ਲੰਘ ਲੈਣ ਤਸੱਲੀ ਨਾਲ ਖਲੋਤੇ ਇਸੇ ਕਰਕੇ ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ, ਬੱਸਾਂ ਕਰਦੇ ਇੱਕ ਘੰਟਾ ਹੋਰ।
ਸਰ, ਉਹ ਸਾਡਾ ਉੱਥੇ ਮੈਡਮ ਆ ਗਏ ਪੰਜਾਬ ਪੁਲਿਸ ਕਾਂਸਟੇਬਲ ਦਾ ਜੀ। ਸਰ, ਸਾਡਾ ਸਾਰਾ ਕੰਮ ਹੋਇਆ ਪਿਆ, ਉਹ ਕਹਿੰਦੇ ਸਾਹਿਬ ਤੋਂ ਬਾਹਰ।
ਸਰ, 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 ਅਸੀਂ ਪਟਵਾਰੀ ਅਠਾਰਾਂ ਸੌ ਰਿਗਾਰਡਿੰਗ ਸਟੂਡੈਂਟ ਆਏ ਸੀਗੇ ਜੀ। ਸਾਡੀਆਂ ਪੰਜ ਸੱਤ ਦਿਨ ਹੋ ਗਏ ਸਰ, ਅਸੀਂ ਤਿੰਨ ਤਿੰਨ ਜਣੇ ਇੱਕ ਸੌ ਚੁਤਾਲੀ ਕਰਕੇ ਪਹੁੰਚਦੇ ਹਾਂ ਸਰ, ਰਹਿ ਕੇ ਮੁੜ ਜਾਂਦੇ ਹਾਂ। ਪੰਜਾਹ ਸੱਠ ਸਟੂਡੈਂਟ ਪੰਜਾਬ ਤੋਂ ਆਏ, ਅਸੀਂ ਇੱਥੇ ਹੀ ਰਹਿ ਰਹੇ ਜੀ ਸਰ। ਸਾਡੇ ਸਰ ਇਹੀ ਹੈ
ਸਰ, ਮੇਰੇ ਫਾਦਰ ਸਾਹਿਬ ਮੁਲਾਜ਼ਮ ਤੇ ਮਹਿਕਮੇ ਵੱਲੋਂ ਜੀ ਕੋਈ ਨੌਕਰੀ ਨਹੀਂ ਮਿਲਦੀ।
ਜਿੰਨੇ ਇੱਧਰ ਦੀ ਅੱਗੇ ਹੋਣਾ। ਉਹ ਤਾਂ ਅੱਗੇ ਨੂੰ ਆ ਜਾਣਾ, ਦਰਖਾਸਤ ਹੀ ਫਾਈਲ ਅੱਗੇ ਫਰੰਟ ਤੇ ਆਉਣਾ, ਬੈਕ ਸਾਈਡ ਤੇ ਨਹੀਂ। ਇੱਧਰ ਨਹੀਂ, ਇੱਧਰ ਅੱਗੋਂ।
ਇਦਾਂ ਇਦਾਂ ਇਦਾਂ। ਸਰ ਹੈਂਡੀ ਸਰ, ਅੰਗਹੀਣ ਹੈ ਜੀ, ਸਾਨੂੰ ਚਾਰ ਮਹੀਨੇ ਹੋ ਗਏ ਜੀ ਇੱਥੇ ਰੋਜ਼ ਤੁਹਾਡੇ ਬਾਹਰ ਤੋਂ ਮੁੜ
ਨਹੀਂ ਵੀਰੇ, ਆਏ ਕਰੋ ਮੇਰੇ ਪਾਸ ਇਸ ਤਰ੍ਹਾਂ, ਇੱਕ ਵਾਰ ਦਰਖਾਸਤ ਦਿੱਤੀ ਸੀ ਕਾਫੀ ਹੈ ਜੇ ਰੋਜ਼ ਕਰਾਂ। ਤੁਸੀਂ ਜੇ ਰੋਜ਼ ਆਓਗੇ ਫਿਰ ਗਲਤ ਗੱਲ।
ਅੱਗੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ।
ਪਿੱਛੇ ਪਿੱਛੇ ਪਿੱਛੇ। ਸਾਡਾ ਜੀ, ਅਸੀਂ ਹੈਂਡੀਕੈਪਟ ਆ ਸਾਰੇ।
ਭੈਣ ਜੀ, ਐ ਸਰਟੀਫਿਕੇਟ ਨਾਲ ਕਿਆ ਪਤਾ ਲੱਗਦਾ? ਕੋਈ ਦਰਖਾਸਤ ਤਾਂ ਲਿਖੋ।
ਨਿਕਲ ਜਾਂਦੇ। ਨਹੀਂ ਨਹੀਂ, ਮੈਂ ਨਿਕਲ ਨਹੀਂ ਦਿੰਦੇ।
ਘਰ ਆ।
ਸਰ ਜੀ, ਪਲੀਜ਼ ਜਾਣ ਦਿਓ ਜੀ।
ਸਰ ਜੀ, ਸਾਰਾ ਪਿੰਡ ਹਾਈਵੇ 'ਚ ਆ ਗਿਆ ਜੀ, ਲਾਡੋਵਾਲ ਤੋਂ ਆਏ ਜੀ ਅਸੀਂ। ਹਾਂਜੀ, ਦਿੱਤਾ ਹੀ ਦਿੱਤੀ ਦਰਖਾਸਤ ਦਿੱਤਾ।
ਠੀਕ ਹੈ। ਸਾਡੇ ਛੱਤਾਂ ਚ ਆਉਣ ਵਾਲੇ ਸਾਰਾ ਘਰ ਡਿੱਗਿਆ ਪਿਆ, ਬੜੀ ਮਿਹਨਤ ਨਾਲ ਸਰ ਨੌਕਰੀ ਦੇ ਸਰ, ਬੜੀ ਦੂਰੋਂ ਉਮੀਦ ਲੈ ਕੇ ਆਏ ਹਾਂ।
ਥੋੜਾ ਥੋੜਾ ਪਿੱਛੇ ਹੋ ਜਾਓ ਪਲੀਜ਼, ਥੋੜਾ ਥੋੜਾ ਪਿੱਛੇ ਹੋ ਜਾਓ, ਗੱਲ ਤਾਂ ਹੀ ਸੁਣੀ ਜਾਏਗੀ।
ਸਰ, ਸਾਈਨ ਕਰਵਾ ਦਿਓ ਸਰ, ਅਸੀਂ ਚਲੇ ਜਾਂਗੇ ਸਾਹਿਬ। ਸਰ, ਚਾਰ ਦਿਨ ਹੋ ਗਏ ਸਰ। ਸਰ, ਮਾਰੇ ਕਰਵਾ ਦਿਓ। ਹਾਂਜੀ।
ਦਿਓ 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 ਦਿਓ, ਜਲਦੀ ਦਿਓ।
ਪਿੱਛੇ, ਉਹ ਸੌਰੀ।
ਸਰ ਨਮਸਕਾਰ।
ਸਤਿ ਸ਼੍ਰੀ ਅਕਾਲ।
ਬਾਹਰ ਰੋਕੋ।